ਸੋਵੇ ਵਿੱਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠਲ ਪਾਉਣ ਲਈ ਪੰਜਾਬ ਪੁਲਿਸ ਦੇ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਤੇ ਚੱਲਦੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਆਪਰੇਸ਼ਨ ਸੀਲ ਤਹਿਤ ਪਠਾਨਕੋਟ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਅੱਠ ਨਾਕੇ ਲਗਾਏ ਗਏ ਨੇ ਅਤੇ ਬਾਰੀ ਸਵੇਰ ਤੋਂ ਆਉਣ ਵਾਲੇ ਹਰ ਵਾਹਨ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਜਾਦੀਸ ਸਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਨੇ ਕਿਹਾ ਕਿ ਪਠਾਨਕੋਹ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅੱਠ ਨਾਕੇ ਲਗਾਏ ਗਏ ਨੇ ਅਤੇ ਬਾਰੀ ਸੁੱਭੀਆਂ ਤੋਂ ਆਉਣ ਵਾਲੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਤਾਂ ਜੋ ਕੋਈ ਵੀ ਨਸ਼ੇ ਦਾ ਸੌਦਾਗਰ ਨਸ਼ੇ ਨੂੰ ਨਾ ਲਿਆ ਸਕੇ ਜੀ ਦਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸੀਲ ਸੀਰੀਜ਼ ਆਫ ਆਪਰੇਸ਼ਨ ਪੂਰੇ ਪੰਜਾਬ ਤੇ ਚੱਲਦਾ ਹੈ। ਇਹ ਜਿਹੜਾ ਆਪਰੇਸ਼ਨ ਹੈ ਬੇਸਿਕਲੀ ਇੰਟਰ ਸਟੇਟ ਜਾਂ ਇੰਟਰ ਡਿਸਟ੍ਰਿਕਟ ਦੇ ਇਲਾਕਿਆਂ ਤੇ ਲੱਗਦਾ ਤੇ ਇਹਦੇ ਵਿੱਚ ਆਪਾਂ ਜਿਹੜੇ ਹੈ ਕਿ ਜਿੰਨੇ ਵੀ ਵਹੀਕਲਸ ਆਉਂਦੇ ਇੰਟਰ ਡਿਸਟ੍ਰਿਕਟ ਤੋਂ ਜਾਂ ਇੰਟਰ ਸਟੇਟ ਤੋਂ ਉਹਨਾਂ ਨੂੰ ਆਪਾਂ ਚੈੱਕ ਕਰੀਗਾ। ਕਿਹੜਾ ਹੋਂ অপারেশন অপারেশন ਸੀਲ 10 ਹੈ ਪਠਾਨਕੋਟ ਚ ਮੈਂ ਚੱਕੀਪੁਰ ਇਲਾਕੇ ਤੇ ਖੜਾ ਉਸ ਤਰੀਕੇ ਨਾਲ ਹੀ ਪੂਰੇ ਪਠਾਨਕੋਟ ਚ 8 ਲੱਖ ਲਗਾਏ ਗਏ ਆ ਤਿੰਨ ਸਿੱਟੀ ਸਬਡਿਵੀਜ਼ਨ ਚ ਟੇਮ ਜਿਹੜੇ ਲਗਾਏ ਗਏ ਰੂਰਲ ਸਬਡਿਵੀਜ਼ਨ ਚ ਦੋ ਧਾਰ ਸਬਡਿਵੀਜ਼ਨ ਚੋਂ ਟੋਟਲ 8 ਜਿਹੜੇ ਆਪਣੇ ਇੰਟਰਸਟੇਟ ਹੋਲੀ ਕਿਉਂਕਿ ਡਿਸਟ੍ਰਿਕਟ ਇਲਾਕੇ ਆ ਇਹਨਾਂ ਨੂੰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਦੇ ਵਿੱਚ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਅੱਗੇ ਵੀ ਤੁਹਾਨੂੰ ਬਰੀਫ ਕੀਤਾ ਮੇਨ ਉਦੇਸ਼ ਇਹ ਹੈ ਕਿ ਕਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਕੋਈ ਹੋਰ ਕੋਈ ਕ੍ਰਿਮੀਨਲ ਬੰਦਾ ਹੈ ਜਾਂ ਕੋਈ ਹਥਿਆਰ ਜਾਂ ਹੋਰ ਕੋਈ ਚੀਜ਼ ਇਸ ਤਰ੍ਹਾਂ ਦੀ ਸਮਗਲ ਕਰ ਰਿਹਾ ਉਹਨੂੰ ਆਪਾਂ ਚੈੱਕ ਕਰਨੇ ਆ ਉਹਦੇ ਉੱਪਰ ਜਿਹੜੀ ਬੰਦੂ ਕਾਨੂੰਨੀ ਕਾਰਵਾਈ ਕਰੀ ਦੀ ਕਿੰਨੀ ਫੋਰਸ ਹੈ ਇਸ ਵਿੱਚ ਧੰਨਵਾਦ ਜੀ ਰਿਕਵਰੀ ਤੁਸੀਂ ਤੁਹਾਨੂੰ ਮੈਂ ਦੱਸਿਆ ਕਿ ਵੀ ਆਪਾਂ ਸਟਾਰਟ ਕੀਤਾ ਤੇ 1 ਵਜੇ ਤੱਕ ਚੱਲਾਂ ਉਹ ਤੋਂ ਬਾਅਦ ਜਿਹੜੀ ਫਾਈਨਲ ਰਿਪੋਰਟ ਬਣੂਗੀ ਉਹ ਤੁਹਾਨੂੰ ਸ਼ੇਅਰ ਕਰਤੀ ਜਾਊਗੀ ਡਾਕਟਰ ਸਾਹਿਬ ਕਿੰਨੇ ਮਲਾਏ ਜਿਹੜੇ ਦਿਨਾਂ ਤੋਂ ਜੀ ਇੱਕ ਇਲਾਕੇ ਦੇ ਘੱਟੋ-ਘੱਟ ਆਪਾਂ 8-8 ਮੁਲਾਜ਼ਮ ਰੱਖੇ ਆ ਤੇ ਇਦਾਂ ਹੀ ਪੂਰੇ ਜ਼ਿਲ੍ਹੇ 'ਚ ਜਿਹੜਾ ਚੱਲ ਰਿਹਾ ਹੈ। ਅਜੋਨਿੰਗ ਸਟੇਟ ਦੇ ਵਿੱਚ ਸਭ ਆਪਰੇਸ਼ਨ ਚੱਲ ਰਹੇ ਹੈਗੇ ਔਰ ਸਰਚ ਵੀ ਚੱਲ ਰਹੀ ਹੈਗੀ ਹੈ ਇਸ ਨੂੰ ਲੈ ਕੇ ਕੀ ਦਿੱਤਾ ਹੈ ਜੀ ਕਿ ਦੂਸਰਿਆਂ ਨੂੰ ਵੀ ਜਾਣਦੇ ਹੋ ਕਿ ਲਾਸਟ ਨਾਈਟ ਲਾਸਟ ਲਾਸਟ ਡੇ ਮਤਲਬ ਜਿਹੜਾ ਇੱਕ ਇਨਕਾਊਂਟਰ ਕੰਟੈਕਟ ਸਟੈਬਲਿਸ਼ ਹੋਇਆ ਸੀ ਫੈਡਰਲ ਕੌਂਸਲ ਨਾਲ ਜੇ ਐਨ ਕੇ ਪੁਲਿਸ ਦਾ ਕਟੂਆ ਡਿਸਟ੍ਰਿਕਟ ਚ ਜਿਹੜਾ ਉਹ ਇਨਕਾਊਂਟਰ ਸੀ ਉਹ ਚੱਲ ਰਿਹਾ ਸੀ ਤੇ ਉਹਦੇ ਬਾਅਦ ਆਪਾਂ ਕੱਲ ਨਾਈਟ ਨੂੰ ਐਸ ਐਸ ਪੀ ਸਾਹਿਬ ਨੇ ਸਾਨੂੰ ਸਪੈਸ਼ਲ ਡਾਇਰੈਕਸ਼ਨ ਦੇ ਕੇ ਨਾਈਟ ਤੇ ਜਿਹੜੇ ਸਪੈਸ਼ਲ ਨਾਕੇ ਵਗੈਰਾ ਆਪਾਂ ਲਗਾਏ ਸੀ ਇਹਦੇ ਵਿੱਚ ਸੈਕੰਡ ਲਾਈਨ ਦੇ ਡਿਫੈਂਸ ਦੇ ਨਾਕੇ ਜਿਹੜੇ ਜੇ ਐਨ ਕੇ ਨੂੰ ਕਠੂਆ ਡਿਸਟ੍ਰਿਕਟ ਟੱਚ ਕਰਦਾ ਉਹ ਵਾਲੇ ਜਿਹੜੇ ਏਰੀਆਜ਼ ਆ ਖਾਸ ਕਰ ਬਮਿਆਲ ਦਾ ਏਰੀਆ ਮਰੋੜ ਜਮਿਲ ਸਿੰਘ ਦਾ ਏਰੀਆ ਤਾਰਾਗੜ ਦਾ ਏਰੀਆ ਤੇ ਉੱਪਰੋਂ ਮਾਧਪੁਰ ਦਾ ਏਰੀਆ ਉੱਪਰੋਂ ਧਾਰ ਦਾ ਏਰੀਆ ਇਹ ਸਾਰੇ ਏਰੀਆ ਜਿਹੜਾ ਆਪਾਂ ਪੂਰਾ ਸੀਲ ਕੀਤਾ ਸੀ ਉਹਦੇ ਵਿੱਚ ਆਪਣੀ ਮਲਟੀਪਲ ਟੀਮਸ ਆਊਟ ਸੀ ਜਿਨ੍ਹਾਂ ਵਿੱਚ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਘਾਤਕ ਦੀਆਂ ਟੀਮਸ ਸਪੈਸ਼ਲ ਕਯੂ ਆਰਟੀਜ਼ ای ਆਰ ਵੀ ਵਾਹिकल्स ਸਾਰੇ ਐਸ ਐਚ ਓ ਜੀਓ ਸਾਹਿਬਾਨ ਬੇਰੇ ਬਾਹਰ ਆਊਟ ਸੀ ਆਪਾਂ ਚੈਕਿੰਗ ਪੂਰੀ ਨਾਈਟ ਕਰਦੇ ਰਹੇ ਆ ਤੇ ਉਸ ਇਨਕਾਊਂਟਰ ਨੂੰ ਦੇਖਦੇ ਹੋਏ ਆਪਾਂ ਪੂਰੇ ਪਠਾਨਕੋਟ ਚ ਅਲਰਟ ਜਿਹੜਾ ਸਟੈਬਲਿਸ਼ ਹੈ ਆਪਣਾ ਅਲਰਟ ਕਰਕੇ ਰੱਖਿਆ ਹੈ ਐਸਐਸਪੀ ਸਾਹਿਬ ਨੇ ਸਮੋਹਤੇ ਬੜੀ ਸਖਤ ਡਾਇਰੈਕਸ਼ਨ ਦਿੱਤੇ ਹੋਏ ਕਿ ਆਪਾਂ ਕੱਲੀ ਕੱਲੀ ਗੱਡੀ ਦੀ ਜਿਹੜੀ ਆਪਾਂ ਜਾਂ ਸ਼ੱਕੀ ਵਿਅਕਤੀਆਂ ਦੀ ਆਪਾਂ ਜਿਹੜੀ ਆ ਉਹ ਚੈਕਿੰਗ ਕਰਨੀ ਹੈ ਤੇ ਹਰ ਇੱਕ ਇਲਾਕੇ ਤੇ ਜਿਹੜੀ ਇਹ ਚੈਕਿੰਗ ਲਗਾਤਾਰ ਹੀ ਚੱਲ ਰਹੀ ਹੈ